ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ। ਆਪਾਂ ਕੱਚੇ ਪੁਲ ਦੇ ਉੱਤੇ ਖੜ੍ਹੇ ਹਾਂ। ਜੋ ਪਹਿਲਾਂ ਵਾਲਾ ਕੱਚਾ ਪੁਲ ਸੀਗਾ ਸਰਦੂਲਗੜ੍ਹ ਦਾ, ਕਿਉਂਕਿ ਉਹ ਤਾਂ ਡੁੱਬ ਚੁੱਕਿਆ, ਕਿਉਂਕਿ ਹੁਣ ਨਵਾਂ ਬਣਾਇਆ ਗਿਆ ਸੀ। ਆਹ ਤੁਹਾਨੂੰ ਪੁਲ ਦਿਖਾ ਰਹੇ ਹੈਗੇ। ਆਹ ਦੇਖੋ, ਪੁਲੀਆਂ ਦੇ ਉੱਤੇ ਦੀ ਮੰਨ ਲਓ ਟੱਪਣ ਵਾਲੀ ਗੱਲ ਹੋ ਰਹੀ ਆ ਪੁਲ ਦੇ ਨਾਲ। ਨਾਲੇ ਕਿੰਨਾ ਉੱਚਾ ਬਣਾਇਆ ਸੀ, ਫਿਲਹਾਲ ਇਹ ਹੱਦ ਤੋਂ ਜ਼ਿਆਦਾ, ਕਿਉਂਕਿ ਆਹ ਦੇਖੋ, ਕਿਸਾਨ ਭਾਈ ਬੰਨੇ ਪੱਕੇ ਕਰੀ ਜਾਂਦੇ ਆ। ਦੋ ਟਰੈਕਟਰ ਫਿਰਦੇ ਆ, ਇੱਕ 855 ਫਿਰਦਾ, ਇੱਕ ਜੌਂਡੀਅਰ ਫਿਰਦਾ। ਕਿਉਂਕਿ ਇਹ ਮੇਰਾ ਫਰਜ਼ ਸੀਗਾ ਤੁਹਾਨੂੰ ਦਿਖਾਉਣ ਦਾ, ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦੇ। ਤੇ ਫੇਰ ਮਿਲਾਂਗੇ ਨਵੇਂ ਟੌਪਿਕ ਤੇ ਪੰਜਾਬੀਓ, ਤੇ ਪੱਕਾ ਪੁਲ ਵੀ ਦਿਖਾਵਾਂਗੇ। ਪੁਲ ਕੱਲ੍ਹ ਪਰਸੋਂ ਨੂੰ ਤੁਹਾਨੂੰ ਹੀਂਗਣੇ ਵਾਲਾ ਦਿਖਾਵਾਂਗੇ, ਬੀਰਾਬੱਦੀ ਵਾਲਾ, ਜੋ ਹਰਿਆਣੇ ਦੇ ਵਿੱਚ ਪੈਂਦਾ। ਫਿਲਹਾਲ ਕਾਫੀ ਉੱਚਾ ਉਹ ਪੁਲ ਤੇ ਥੱਲੋਂ ਦੀ ਨਹਿਰ ਲੰਘਦੀ ਆ ਉਹਦੇ ਤੇ। ਆਹ ਪੁਲ ਤੁਸੀਂ ਦੇਖ ਹੀ ਚੁੱਕੇ ਹੋ, ਪਹਿਲਾਂ ਕੱਚਾ ਪੁਲ ਸੀ ਇੱਥੇ ਤੇ ਹੁਣ ਨਵਾਂ ਬਣਾਇਆ ਗਿਆ। ਫਿਲਹਾਲ ਇੱਥੋਂ ਦੀ ਮੋਟਰਸਾਈਕਲ ਹੀ ਲੰਘਦੇ ਆ, ਗੱਡੀਆਂ ਨਹੀਂ ਲੰਘਦੀਆਂ। ਵਿਚਾਲੇ ਇੱਕ ਲੋਹੇ ਦੇ ਟੀਨ ਲਾਏ ਗਏ ਆ ਕਰਕੇ ਮੋਟਰਸਾਈਕਲ ਦੀ ਜਗ੍ਹਾ ਗਈ। ਬਸ, ਸਤਿ ਸ੍ਰੀ ਅਕਾਲ ਜੀ ਪੰਜਾਬੀਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜਿੱਥੋਂ ਤੱਕ ਜਾਂਦੀ ਆ, ਕਿਉਂਕਿ ਨਾਲੀ ਦਾ ਵਹਾਅ ਜੋ ਘੱਗਰ ਦਰਿਆ ਵੱਜਦਾ, ਕਿਉਂਕਿ ਬਹੁਤ ਹੀ ਜ਼ਿਆਦਾ। ਆਹ ਕੰਨੀਆਂ ਦੇਖ ਲਓ ਤੁਸੀਂ, ਕੰਨੀਆਂ ਦੇਖ ਸਕਦੇ ਆ ਕਿੰਨਾ ਕੁ ਪਾਣੀ ਰਹਿ ਗਿਆ, ਕਿਉਂਕਿ ਜਿਹੜਾ ਪੁਰਾਣਾ ਬੰਨ੍ਹ ਸੀ ਉਹ ਤਾਂ ਟੱਪ ਜਾਂਦਾ, ਇਹ ਨਵਾਂ ਬੰਨ੍ਹ ਆ, ਨਵੀਂ ਮਿੱਟੀ ਪਾਈ ਹੋਈ ਆ, ਇਹ ਵੀ ਤਾਂ ਕਰਕੇ ਉੱਚਾ ਹੋ ਗਿਆ। ਜੇ ਪੁਰਾਣਾ ਬੰਨ੍ਹ ਹੁੰਦਾ ਫੇਰ ਤਾਂ ਪਾਰ ਕਰ ਜਾਂਦਾ ਪਰਲੇ ਪਾਸੇ ਪਾਣੀ। ਧੰਨਵਾਦ ਜੀ। ਜਿਹੜੇ ਮੇਰੇ ਭਰਾ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਤੇ ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਜੀ। ਸਤਿ ਸ੍ਰੀ ਅਕਾਲ, ਫੇਰ ਮਿਲਦੇ ਆ ਨਵੇਂ ਟੌਪਿਕ ਤੇ।